ਜਿਹੜੇ ਤੁਸੀਂ ਸਾਡੇ ਨੋਟਿਸ ਚ ਲਿਆਂਦੀ ਆ ਕਿਉਂਕਿ بارشਾਂ ਦਾ ਮੌਸਮ ਆ بارشਾਂ ਕਾਫੀ ਸਮੇਂ ਤੋਂ ਲੰਮੇ ਸਮੇਂ ਤੋਂ ਤੁਹਾਨੂੰ ਪਤਾ ਵੀ بارشਾਂ ਪੈ ਰਹੀਆਂ ਸੀ ਤੇ ਅੱਜ ਸਾਡੇ ਧਿਆਨ ਚ ਲਿਆਂਦਾ ਤੁਸੀਂ ਵੀ ਟਾਇਰਾਂ ਦੇ ਵਿੱਚ ਕਈ ਥਾਵਾਂ ਤੇ ਪਾਣੀ ਜਮਾ ਸੀ ਉਹ ਮੈਂ ਸਟਾਫ ਨੂੰ ਸਾਰੇ ਨੂੰ ਹਦਾਇਤਾਂ ਕਰਤੀਆਂ ਵੀ ਪਾਣੀ ਉਹਨਾਂ ਚੋਂ ਕੱਢ ਕੇ ਤੇ ਉਹਨਾਂ ਦੇ ਤਰਪਾਲਾਂ ਨਾਲ ਢੱਕ ਦਿੱਤੇ ਜਾਣਗੇ ਤੇ ਬਾਕੀ ਵੀ ਜਿਹੜੀ ਆ ਜਿੱਥੇ ਪਾਣੀ ਖੜਾ ਵਾ ਕੂਲਰਾਂ ਕਰ ਲਾ ਚੁੱਕੋ ਅਸੀਂ ਸਾਫ਼ ਕਰਵਾ ਦਿੱਤਾ ਜੀ ਇਸ ਵਾਰ ਪੱਲਾਨਾ ਨੂੰ ਕਾਫੀ ਜ਼ਿਆਦਾ ਬਰਸਾਤ ਹੋਈ ਹੈ ਲਗਾਤਾਰ 2-2 3-3 ਦਿਨ بارش ਪੈਣ ਕਰਕੇ ਜਗ੍ਹਾ-ਜਗ੍ਹਾ ਤੇ ਪਾਣੀ ਇਕੱਠਾ ਹੋਇਆ ਹੈ ਤੇ ਮੇਰੀ ਸਾਰੇ ਨਗਰਵਾਸੀ ਬਲਕਿ ਜ਼ਿਲ੍ਹਾ ਵਸਿਆ ਨੂੰ ਅਪੀਲ ਹੈ ਕਿ ਆਪਣੇ ਘਰ ਦੇ ਹਾਲੇ ਦੋਲੇ ਜਿੱਥੇ ਵੀ ਕਿਤੇ ਕੋਈ ਪਾਣੀ ਇਕੱਠਾ ਹੋਇਆ ਹੈ ਉਹਨੂੰ ਇਕੱਠਾ ਨਾ ਹੋਣ ਦੇਣ ਆਪਣੇ ਘਰ ਦੇ ਵਿੱਚ ਜਿਹੜੀ ਫ੍ਰਿਜ ਦੀ ਕਰੇ ਹੈ ਜਾਂ ਕੋਈ ਗਮਲੇ ਆਏ ਜਾਂ ਆਸ-ਪਾਸ ਕੋਈ ਖੱਲੀ ਪਏ ਬਰਤਨ ਜਾਂ ਟਾਇਰ ਵਗੈਰਾ ਹੈ ਕੋਈ ਵੀ ਕਚਰਾ ਪਏ ਜਿੰਦੇ ਵਿੱਚ ਪਾਣੀ ਇਕੱਠਾ ਹੋ ਰਿਹਾ ਉਹਨੂੰ ਪਲੀਜ਼ ਖਾਲੀ ਕਰ ਦਿੱਤਾ ਜਾਵੇ ਕਿਉਂਕਿ ਇਹ ਜਿਹੜਾ ਪਾਣੀ ਹੈ ਇਹਦੇ ਵਿੱਚ ਮੱਛਰ ਦੇ ਲਾਰਵੇ ਉਤਪਨ ਹੁੰਦੇ ਆ ਉਸ ਤੋਂ ਬਾਅਦ ਮੱਛਰ ਦੇ ਪੈਦਾ ਹੋਣ ਨਾਲ ਵੱਖ-ਵੱਖ ਬਿਮਾਰੀਆਂ ਹੋ ਗਈਆਂ ਅਸੀਂ ਹੜ੍ਹਾਂ ਤੋਂ ਤਾਂ ਜਿੱਠ ਰਹੀਆਂ ਹਨ ਉਹ ਇਤਨਾ ਆਫਤਾ ਹੈਗੀ ਹੈ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਐਟਲੀਸਟ ਅਸੀਂ ਮੱਛਰਾਂ ਤੋਂ ਪਬਲਿਕ ਨੂੰ ਬਚਾ ਸਕੀਏ ਤਾਂ ਕਿ ਡੈਂਗੀ ਮਲੇਰੀਆ ਜ਼ਿਆਦਾ ਨਾ ਹੋਣ ਹਲੇ ਤੱਕ ਕੰਟਰੋਲ ਦੇ ਵਿੱਚ ਹੈਗੇ ਆ ਤੇ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਆਲੇ ਦੁਆਲੇ ਪਾਣੀ ਇਕੱਠਾ ਨਾ ਹੁੰਦਿਓ ਜੇ ਕਿਸੇ ਨੂੰ ਬੁਖਾਰ ਹੁੰਦਾ ਹੈ ਤਾਂ ਪਲੀਜ਼ ਸਰਕਾਰੀ ਹਸਪਤਾਲ ਆਮਦਨੀ ਕਲੀਨਿਕ ਜਿਹੜਾ ਵੀ ਤੁਹਾਨੂੰ ਨੇੜੇ ਪੈਂਦਾ ਹੈ ਉੱਥੇ ਆ ਕੇ ਆਪਣੇ ਖੂਨ ਦੀ ਜਾਂਚ ਜ਼ਰੂਰ ਕਰਵਾਓ ਤਾਂ ਕਿ ਪਤਾ ਚੱਲ ਸਕੇ ਕਿ ਬੁਖਾਰ ਕਿਤੇ ਡੈਂਗੀ ਹੈ ਮਲੇਰੀਆ ਕਰਕੇ ਤਾਂ ਨਹੀਂ ਹੈ ਤਾਂ ਕਿ ਉਹਦਾ ਜਲਦੀ ਤੋਂ ਜਲਦੀ ਇਲਾਜ ਸ਼ੁਰੂ ਕੀਤਾ ਜਾ ਸਕੇ ਤੇ ਸੀਰੀਅਸਨੈਸ ਨਾ ਹੋਵੇ ਕਿਸੇ ਨੂੰ। ਜਿਹੜੇ ਪਾਣੀ ਨੂੰ ਜਿਹਨੇ ਖਰਾਬ ਦੇ ਬਗੈਰ ਸੈਂਪਲ ਵਗੈਰਾ ਲਿਆਇਆ ਰਿਹਾ। ਜੀ ਜੀ ਸਾਰੇ ਜ਼ਿਲ੍ਹੇ ਪਰਚੋਂ ਵੱਖ-ਵੱਖ ਬਲਾਕਸ ਤੋਂ ਡੇਲੀ ਸਾਡੇ ਕਾਫੀ ਜ਼ਿਆਦਾ ਸੈਂਪਲ ਪਾਣੀ ਦੇ ਲੈ ਕੇ ਜਿਹੜਾ ਪੀਣ ਵਾਲੇ ਪਾਣੀ ਦੇ ਸਰੋਤ ਹੈ ਉਹਨਾਂ ਤੋਂ ਲੈ ਕੇ ਖਰੜ ਦੀ ਸੈਡੀ ਜਿਹੜੀ ਲੈਬ ਹੈ ਉੱਥੇ ਟੈਸਟਿੰਗ ਲਈ ਡੇਲੀ ਭੇਜੇ ਜਾ ਰਹੇ ਹੈ